ਦੋਸ਼ ਨਹੀਂ ਲੱਗੇ ਜੀ। ਪਹਿਲਾਂ ਤਾਂ ਇਹ ਸਾਰੇ ਭਰਾ ਜੀ ਮੇਰੇ ਵੱਡੇ, ਮੈਂ ਵੀਡੀਓ 'ਚ ਵੀ ਕਿਹਾ ਸੀਗਾ ਵੀ ਜਿਹੜਾ ਵੀ ਸਰਪੰਚ ਹੁੰਦਾ ਉਹ ਪਿੰਡ ਦਾ ਮੁਖੀ ਹੁੰਦਾ, ਪਿੰਡ ਦਾ ਮੋਹਤਬਰ ਬੰਦਾ ਹੁੰਦਾ। ਤੇ ਮੈਂ ਉਹਦੇ ਕਰਕੇ ਹੀ ਮੈਂ ਪਹਿਲਾਂ ਵੀ ਮਾਫੀ ਮੰਗੀ, ਮੈਂ ਹੁਣ ਵੀ ਕਹਿਣਾ ਵੀ ਸਾਰੇ ਵੱਡੇ ਭਰਾ, ਮਾਫੀ ਮੰਗਣ ਵਾਲਾ ਕੋਈ ਛੋਟਾ ਨਹੀਂ ਹੁੰਦਾ, ਮਾਫ ਕਰਨ ਵਾਲਾ ਕੋਈ ਛੋਟਾ ਨਹੀਂ ਹੁੰਦਾ। ਸੋ ਇਹ ਮੇਰੇ ਵੱਡੇ ਭਰਾ ਜੀ, ਤੇ ਬਸ ਇਹਨਾਂ ਨੂੰ ਮੈਂ ਭਰਾਵਾਂ ਨੂੰ ਇਹੀ ਕਹਿਣ ਆਇਆ ਵੀ ਜਿਹੜਾ ਆਪਣਾ ਗਾਣਾ ਆਇਆ ਸੀ ਉਹਦੇ ਤੇ ਬੀਪ ਲਾਤੀ ਆਪਾਂ। ਬਾਕੀ ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਜਿੰਨੇ ਵੀ ਚਲੋ ਤੁਹਾਨੂੰ ਦੇਖਣਗੇ, ਜਿੰਨੇ ਵੀ ਭਰਾ ਵੀ ਜਿਹੜਾ ਵੀ ਵੀਰ ਤੁਸੀਂ ਵਿਆਹ ਸ਼ਾਦੀ ਤੇ ਜਾਂਦੇ ਹੋ, ਕਿਤੇ ਵੀ ਇੰਜੋਏ ਕਰਦੇ ਹੋ, ਤਾਂ ਤੁਸੀਂ ਇਹ ਗਾਣਾ ਨਾ ਲਵਾਓ, ਕੋਈ ਹੋਰ ਗਾਣਾ ਲਵਾ ਲਓ। ਕੱਲ੍ਹ ਨੂੰ ਕਿਸੇ ਲੜਾਈ ਦਾ ਕਾਰਨ ਜਾਂ ਕਿਸੇ ਵੀ ਚੀਜ਼ ਦਾ ਕਾਰਨ ਨਾ ਬਣੇ, ਕਿਉਂਕਿ ਇੱਕ ਮਿੰਟ ਦਾ ਗੁੱਸਾ ਕਿਸੇ ਦੀ ਜਾਨ ਲੈ ਸਕਦਾ। ਸੋ ਆਪਣੇ ਹੋਰ ਬਥੇਰੇ ਗਾਣੇ ਆ, ਲੱਖਾਂ ਗਾਣੇ ਆਉਂਦੇ ਆ, ਆਪਾਂ ਜੇ ਇੰਜੋਏ ਕਰਨਾ ਕਿਸੇ ਹੋਰ ਗਾਣੇ ਤੇ ਇੰਜੋਏ ਕਰ ਲਓ। ਸੋ ਪਲੀਜ਼ ਭਾਈਚਾਰਾ ਬਣਾ ਕੇ ਰੱਖੋ। ਤੇ ਮੈਂ ਫੇਰ ਜਿੰਨੇ ਵੀ ਭਰਾ ਸਰਪੰਚ ਭਰਾ ਬੈਠੇ ਆ, ਜਿੰਨੇ ਉਰੇ ਮੌਜੂਦ ਨੇ ਉਹਨਾਂ ਤੋਂ ਨਹੀਂ, ਜਿੰਨੇ ਵੀ ਪੰਜਾਬ 'ਚ, ਪੂਰੇ ਇੰਡੀਆ 'ਚ, ਪੂਰੇ ਵਰਲਡ 'ਚ ਲਾ ਲਓ, ਜਿੱਥੇ ਜਿੱਥੇ ਵੀ ਸਰਪੰਚ ਆ, ਮੈਂ ਸਾਰੇ ਸਰਪੰਚਾਂ ਤੋਂ ਮਤਲਬ ਤਹਿ ਦਿਲ ਤੋਂ ਮਾਫੀ ਮੰਗਦਾ ਵੀ ਜੇ ਤੁਹਾਨੂੰ ਸਰਪੰਚਾਂ ਤੋਂ ਛੱਡੋ, ਕਿਸੇ ਵੀ ਬੰਦੇ ਤੋਂ ਜੇ ਕਿਸੇ ਦੇ ਦਿਲ ਨੂੰ ਕੋਈ ਠੇਸ ਪਹੁੰਚੀ ਤਾਂ ਆਪਦਾ ਛੋਟਾ ਭਰਾ ਸਮਝ ਕੇ ਮਾਫ ਕਰ ਦਿਓ। ਤੁਹਾਡੇ ਚਰਨਾਂ ਦੀ ਧੂੜ ਆ, ਤੁਹਾਡੇ ਬੱਚੇ ਆ। ਕਈ ਵਾਰ ਬੰਦੇ ਨੂੰ ਨਹੀਂ ਪਤਾ ਲੱਗਦਾ, ਗਲਤੀਆਂ ਹੋ ਜਾਂਦੀਆਂ ਬਾਈ।
ਸਰ, ਹੱਲ ਕੀ ਨਿਕਲਿਆ, ਕੋਈ ਸੋਲੂਸ਼ਨ ਕੀ ਨਿਕਲਿਆ ਇਸਦਾ?
ਹੱਲ ਜੀ ਅਸੀਂ ਬੀਪ ਲਾਤੀ, ਬਾਕੀ ਚਲੋ ਆਰਾਮ ਬਾਈ ਜਿੰਨੇ ਸਾਰੇ ਮੋਹਤਬਰ ਬੰਦੇ ਹੀ ਬੈਠੇ ਆ, ਬਾਈ ਹੁਣ ਦੱਸ ਦੇਣਗੇ। ਬੀਪ ਹੀ ਹੈ ਨਾ ਜੀ ਮੇਨ, ਬੀਪ ਲਾਤੀ, ਬਾਕੀ ਗਾਣਾ ਸਾਰੇ ਕਿਤੇ ਬੀਪ ਲੱਗ ਜਾਣੀ ਹੈ। ਬਾਕੀ ਮੈਂ ਆਪਦੇ ਸੋਸ਼ਲ ਮੀਡੀਆ ਤੋਂ ਲਾਈਵ ਹੋ ਕੇ ਪਾ ਦੂੰਗਾ ਵੀ ਕਿਤੇ ਵੀ ਇਹ ਗਾਣਾ ਹੁਣ ਨਾ ਯੂਜ਼ ਕੀਤਾ ਜਾਵੇ, ਤੇ ਜਿੱਥੇ ਤੁਸੀਂ ਡੀਜੇ ਤੇ ਲਵਾਉਣਾ ਉੱਥੇ ਨਾ ਲਵਾਓ। ਤੇ
ਸਰ, ਸਭ ਤੋਂ ਵੱਡੀ ਗੱਲ ਆ, ਦੋ ਸ਼ੋਅ ਲਾਏ ਤੁਹਾਡੇ ਵੱਲੋਂ, ਗਾਣਾ ਵੀ ਨਹੀਂ ਗਾਇਆ ਗਿਆ, ਇਹਨੂੰ ਕਿਵੇਂ ਦੇਖਦੇ ਹੋ?
ਕਿਹੜਾ ਜੀ?
ਮੰਨ ਲਓ ਸਰਪੰਚ ਵਾਲਾ ਗਾਣਾ ਨਹੀਂ ਗਾਇਆ, ਦੋ ਸ਼ੋਅ ਲਾ ਕੇ ਆਏ ਤੁਸੀਂ, ਫਿਰ ਵੀ ਲੋਕਾਂ ਦੀ ਮੰਗ ਸੀ, ਤੁਸੀਂ ਗਾਣਾ ਨਹੀਂ, ਇਹਨੂੰ ਕਿਵੇਂ ਦੇਖਦੇ ਹੋ?
ਹਾਂ, ਉਹ ਤਾਂ ਬਾਈ ਇਦਾਂ ਹੀ ਵੀ ਜਿਵੇਂ ਹੁਣ ਕਈ ਵਾਰ ਕੋਈ ਬੰਦਾ ਆਉਂਦਾ ਜੀ, ਉਹ ਆ ਕੇ ਕਹਿੰਦਾ ਬਾਈ ਉਹ ਗਾਣਾ ਗਾ ਤੁਸੀਂ। ਹੋਰ ਤਾਂ ਹੋਰ ਜੀ, ਅੱਜ ਮੈਂ ਤੁਸੀਂ ਪਤਾ ਕਰ ਲਿਓ, ਜੀਰੇ ਪਿੰਡ ਦਾ ਜੀ ਮੌਜੂਦਾ ਸਰਪੰਚ ਆ ਬਾਈ ਗੁਰਪ੍ਰੀਤ ਸਰਪੰਚ, ਮੈਂ ਉਹਨਾਂ ਦੇ ਸ਼ੋਅ ਲਾ ਕੇ ਆਇਆ ਜੀ। ਉਹਨਾਂ ਦੇ ਵਿਆਹ ਦਾ ਪ੍ਰੋਗਰਾਮ ਸੀ ਆਪਦਾ, ਉਹਦਾ ਬਾਈ ਦਾ ਵਿਆਹ ਸੀ, ਗੋਪੀ ਸਰਪੰਚ ਬਰਾੜ ਦਾ। ਤੇ ਉੱਥੇ ਮੈਨੂੰ ਤਿੰਨ ਚਾਰ ਬੰਦਿਆਂ ਨੇ ਕਿਹਾ, ਮੈਨੂੰ ਕਹਿੰਦੇ ਬਾਈ ਵੀ ਸ਼ੋਅ ਵੀ ਗਾਣਾ ਲਾ। ਮੈਂ ਉਹਨੂੰ ਕਿਹਾ, ਮੈਂ ਕਿਹਾ ਬਾਈ ਵੀ ਆਪਣਾ ਭਰਾ ਹੈਗਾ, ਮੌਜੂਦਾ ਸਰਪੰਚ ਆ, ਤੇ ਯਾਰ ਕਾਹਨੂੰ, ਮੈਂ ਕਿਹਾ ਤੁਹਾਨੂੰ ਪਤਾ ਹੀ ਆ ਵੀ ਆਪਣਾ ਰੌਲਾ ਚੱਲੀ ਜਾਂਦਾ ਹਨਾ। ਤੇ ਉਹ ਸਮਝ ਗਏ ਬਾਈ। ਤੇ ਕੱਲ੍ਹ ਵਾਲੇ ਸ਼ੋਅ ਤੇ ਵੀ ਇਦਾਂ ਹੋਇਆ, ਲੋਕ ਸਮਝ ਜਾਂਦੇ ਆ ਬਾਈ, ਜੇ ਤੁਸੀਂ ਪਿਆਰ ਨਾਲ ਕਹਿੰਦੇ ਹੋ ਤਾਂ ਹਰੇਕ ਬੰਦਾ ਸਮਝ ਜਾਂਦਾ। ਜੇ ਤੁਸੀਂ ਆਕੜ ਨਾਲ ਕਹੋਗੇ ਵੀ ਯਾਰ ਜਾ ਮੈਂ ਨਹੀਂ ਗਾਉਂਦਾ, ਤੇ ਫਿਰ ਉਹ ਆਕੜ ਨਾਲ ਫਿਰ ਤੁਹਾਨੂੰ ਪਤਾ ਹੀ ਆ, ਆਕੜ ਨਾਲ ਮਸਲੇ ਵਿਗੜ ਜਾਂਦੇ ਆ। ਸੋ
ਸਰ, ਤੁਹਾਡੇ ਵੱਲੋਂ ਲਾਈਵ ਯਾਨੀ ਕਿ ਇਹ ਗਾਣਾ ਗਾਇਆ ਨਹੀਂ ਜਾਊ ਸਟੇਜ ਤੇ?
ਨਹੀਂ ਨਹੀਂ, ਨਹੀਂ ਗਾਉਂਦੇ ਵੀਰੇ, ਨਹੀਂ ਗਾਉਂਦੇ।
ਹੁਣ ਜਿਵੇਂ ਰੈਸਟ ਹਾਊਸ
ਜੇ ਗਾਇਆ ਜਾਊ ਤਾਂ ਇਹ ਟੱਪਾ ਨਹੀਂ ਗਾਇਆ ਜਾਊ। ਮਤਲਬ ਮੇਨ ਗੱਲ ਇਹ ਆ ਵੀ ਜਿਹੜੀਆਂ ਇਹ ਲਾਈਨਾਂ ਨੇ ਇਹ ਨਹੀਂ ਗਾਈਆਂ ਜਾਣਗੀਆਂ। ਹਾਂ ਹਾਂ ਜੀ ਹਾਂ।
ਸਰ, ਜਿਹੜਾ ਅੱਜ ਮਸਲਾ ਹੱਲ ਹੋਇਆ ਹੈਗਾ, ਇਹਨੂੰ ਪਿਆਰ ਸਤਿਕਾਰ ਜਾਂ ਕਹਿ ਰਹੇ ਹੋ ਤੁਸੀਂ?
ਜੀ। ਪਿਆਰ ਸਤਿਕਾਰ ਹੀ ਹੈ ਜੀ। ਇਹ ਸਾਰੇ ਵੱਡੇ ਭਰਾ ਗਏ, ਵੱਡੇ ਭਰਾ ਬੈਠੇ ਆ, ਵੱਡੇ ਭਰਾ ਪਿਓ ਵਰਗੇ ਹੁੰਦੇ ਆ।
ਇਹ ਪਿਆਰ ਸਤਿਕਾਰ ਹੀ ਹੈ ਜੀ। ਜੇ ਪਿਆਰ ਸਤਿਕਾਰ ਨਾ ਹੁੰਦਾ ਤਾਂ ਇਹ ਮਸਲਾ ਪਹਿਲਾਂ ਹੀ ਵਧਿਆ ਹੋਇਆ ਹੋਰ ਵੱਧ ਜਾਣਾ ਸੀ, ਤੁਹਾਨੂੰ ਸਮਝਦੇ ਹੋ ਨਾ? ਤੇ ਹਾਂ ਜੀ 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 ਜੀ, ਨਹੀਂ ਨਹੀਂ, ਬਹੁਤ ਸ਼ੁਕਰੀਆ ਬਾਈ
ਤੇ ਸਰ, ਆਪਣੇ ਜਿਹੜੇ ਤੁਹਾਡੇ ਦਰਸ਼ਕ ਹੈਗੇ ਆ,
ਤੁਹਾਡੇ ਬਰਨਾਲਾ ਜ਼ਿਲ੍ਹੇ
ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਸਰ ਆਪਣੇ?
ਜੀ। ਜੀ,
ਆਪਣੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਦਰਸ਼ਕਾਂ ਨੂੰ ਇਹੀ ਜੀ ਵੀ ਬਸ ਪਿਆਰ ਨਾਲ ਰਹੋ ਸਾਰੇ ਜਣੇ, ਭਾਈਚਾਰਾ ਬਣਾ ਕੇ ਰੱਖੋ। ਤੇ ਛੋਟਾ ਜਿਹਾ ਪੰਜਾਬ ਆ ਆਪਣਾ, ਬਹੁਤ ਹੀ ਥੋੜ੍ਹੇ ਜਿਹੇ ਲੋਕ ਰਹਿੰਦੇ ਆਪਾਂ, ਅੱਧਾ ਪੰਜਾਬ ਆਪਣਾ ਬਾਹਰ ਚੱਲ ਗਿਆ। ਤੇ ਕਿਸੇ ਪ੍ਰਤੀ ਵੈਰ ਵਿਰੋਧ ਨਾ ਰੱਖੋ, ਬਸ ਪਿਆਰ ਨਾਲ ਰਹੋ, ਸਰਬੱਤ ਦੇ ਭਲੇ ਦੀ ਅਰਦਾਸ ਕਰੋ। ਗਾਣੇ ਚੱਲੀ ਜਾਂਦੇ ਸੀ, ਅਸੀਂ ਫਲੋ 'ਚ ਚੱਲੀ ਜਾਂਦੇ ਸੀ, ਜਿਵੇਂ ਮੇਰੀ ਮੂਵੀ ਚੱਲੀ ਜਾਂਦੀ ਆ, ਹੋਰ ਬਹੁਤ ਕੰਮ ਹੈ ਨਾ, ਉਹ ਜਿਵੇਂ ਫਲੋ 'ਚ ਅਸੀਂ ਗਾਣਾ ਰਿਕਾਰਡ ਕਰ ਰਹੇ ਸੀ, ਉਦੋਂ 5-7 ਬੰਦੇ ਬੈਠੇ ਸੀ।
ਜੀ ਬਾਈ ਜੀ ਜੀ
ਮੇਰੀ ਇਹ ਆਦਤ ਸ਼ੁਰੂ ਤੋਂ ਰਹੀ ਹੈ ਵੀ ਜਦੋਂ ਮੈਂ ਕੋਈ ਗਾਣਾ ਕਰਦਾ, ਮੈਂ ਆਪਦੇ 2-4 ਸੱਜਣ ਮਿੱਤਰਾਂ ਨੂੰ ਸੁਣਾਉਂਦਾ ਵੀ ਇਹ ਕਿਸੇ ਦੇ ਵਿਵਾਦ ਦਾ ਕਾਰਨ ਤਾਂ ਨਹੀਂ ਬਣੂ ਜਾਂ ਕੁਛ ਵੀ।
ਜੀ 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 ਜੀ।
ਉਹ ਮੇਰੇ ਆਲੇ ਦੁਆਲੇ ਜਿਹੜੇ 5-4 ਬੰਦੇ ਬੈਠੇ ਸੀ ਨਾ, ਉਹ ਮੇਰੇ ਵੱਡੇ ਭਰਾ ਸੀ, ਚਿੱਟੀਆਂ ਦਾੜੀਆਂ ਵਾਲੇ ਸੀ ਦੋ ਤਾਂ।
ਜੀ।
ਮੈਂ ਉਹਨਾਂ ਨੂੰ ਗਾਣਾ ਸੁਣਾਇਆ, ਮੈਂ ਕਿਹਾ ਯਾਰ ਬਾਈ ਵੀ ਮੈਨੂੰ ਆਹ ਗੱਲ ਸਹੀ ਨਹੀਂ ਲੱਗ ਰਹੀ ਵੀ ਯਾਰ ਇਹਦਾ ਕੋਈ ਵਿਵਾਦ ਤਾਂ ਨਹੀਂ ਬਣ ਜੂ ਕੱਲ੍ਹ ਨੂੰ।
ਜੀ ਹੂੰ
ਉਹ ਮੈਨੂੰ ਕਹਿੰਦੇ ਨਹੀਂ ਨਹੀਂ ਯਾਰ, ਇਹਦਾ ਕਾਹਦਾ ਵਿਵਾਦ ਬਣਨਾ।
ਜੀ
ਮਤਲਬ ਉਹਨਾਂ ਨੇ ਮੈਨੂੰ 2-3 ਗਾਣਿਆਂ ਦੀਆਂ ਐਗਜ਼ਾਮਪਲਾਂ ਦਿੱਤੀਆਂ ਵੀ ਇੱਦਾਂ ਦਾ ਉਹ ਆਇਆ ਪੈਰਾਂ 'ਚ ਥਾਣੇਦਾਰ ਰੋਲਦਾ, ਵੀ ਲੈ ਲਾ ਤੂੰ ਸਰਪੰਚੀ ਸਰਕਾਰੀ ਪੈਸਾ ਖਾਵਾਂਗੇ, ਵੀ ਐਂ ਕੁਛ ਨਹੀਂ ਹੁੰਦਾ, ਤੂੰ ਕਰ ਦੇ।
ਜੀ ਹੂੰ ਹੂੰ ਹੂੰ।
ਮੈਂ ਚਲੋ ਜੀ, ਮੈਂ ਉਹਨਾਂ ਦੀਆਂ ਜਿਵੇਂ ਵੀ ਲਾ ਲਓ ਇਹ ਗਲਤੀ ਹੋਣੀ ਸੀ ਜੀ, ਇਹ ਸਾਰਾ ਕੁਛ ਹੋਣਾ ਸੀ, ਜਿਵੇਂ ਕਰਮਾਂ 'ਚ ਲਿਖਿਆ ਸੀ ਜੀ, ਉਹ ਜਿਹੜੀ ਚੀਜ਼ ਲਿਖੀ ਪਰਮਾਤਮਾ ਨੇ ਕਰਮਾਂ 'ਚ ਉਹ ਹੋ ਕੇ ਹੀ ਰਹਿਣੀ ਹੈ, ਨਾ ਉਹਨੂੰ ਕੋਈ ਟਾਲ ਸਕਦਾ। ਅਤੇ ਬਾਕੀ ਮੈਂ ਫੇਰ ਵੀ, ਮੈਂ ਤਾਂ ਹੁਣ ਵੀ, ਮੈਂ ਦੁਬਾਰੇ ਵੀ ਕੱਲ੍ਹ ਨੂੰ ਵੀ ਪਰਸੋਂ ਨੂੰ ਵੀ ਮੈਂ ਇਹ ਕਹਿਣਾ ਜੇ ਕਿਸੇ ਦੇ ਦਿਲ ਨੂੰ ਠੇਸ ਪਹੁੰਚੀ ਤਾਂ ਵੀਰੇ ਮਾਫ ਕਰਿਓ। ਮੈਂ ਇਹ ਚੀਜ਼ਾਂ 'ਚ ਮੈਂ ਬਹੁਤ ਬਹੁਤ ਜ਼ਿਆਦਾ ਗਰੀਬੀ ਦੇਖ ਕੇ ਇੱਥੇ ਤੱਕ ਪਹੁੰਚਿਆ, ਮੈਂ ਨਾ ਇਹ ਚੀਜ਼ਾਂ 'ਚ ਪੈਣਾ ਚਾਹੁੰਦਾ ਵੀਰੇ। ਮੈਂ ਸਿੱਧੀ ਸਿੰਪਲ ਆਪਦੀ ਬਹੁਤ ਨਿਮਰਤਾ ਨਾਲ ਰੋਜੀ ਰੋਟੀ ਕਮਾਉਣੀ ਚਾਹੁੰਦਾ ਅਤੇ ਆਪਦੀ ਫੈਮਿਲੀ ਨੂੰ ਖਵਾਉਣੀ ਚਾਹੁੰਦਾ ਬਸ। ਹੋਰ ਮੈਂ ਨਾ ਕਿਸੇ ਨਾਲ ਲੜਨਾ ਚਾਹੁੰਦਾ, ਨਾ ਮੇਰਾ ਕਿਸੇ ਨਾਲ ਵੈਰ ਵਿਰੋਧ ਆ, ਨਾ ਮੈਂ ਕਿਸੇ ਨਾਲ ਰੱਖਣਾ ਚਾਹੁੰਦਾ।